ਸਦਾ ਨਮਸਕਾਰ, ਸਦਾ ਨਮਸਕਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ, ਸਦਾ ਨਮਸਕਾਰ, ਸਦਾ ਨਮਸਕਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ, ਸਦਾ ਨਮਸਕਾਰ। ਸਾਰੇ ਜਪੋ ਜੀ। ਸਦਾ ਨਮਸਕਾਰ, ਸਦਾ ਨਮਸਕਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ, ਨਮਸਕਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਸਦਾ ਨਮਸਕਾਰ, ਸਦਾ ਨਮਸਕਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ, ਸਦਾ ਨਮਸਕਾਰ। ਜੋ ਜਾਣੈ ਤਿਸ ਸਦਾ ਸੁਖ ਹੋਏ, ਆਪ ਮਿਲਾਏ ਲੈ ਪ੍ਰਭ ਸੋਏ। ਜੋ ਜਾਣੈ ਤਿਸ ਸਦਾ ਸੁਖ ਹੋਏ, ਆਪ ਮਿਲਾਏ ਲੈ ਪ੍ਰਭ ਸੋਏ। ਸਦਾ ਨਮਸਕਾਰ, ਸਦਾ ਨਮਸਕਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ, ਸਦਾ ਨਮਸਕਾਰ, ਸਦਾ ਨਮਸਕਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ, ਸਦਾ ਨਮਸਕਾਰ। ਓ ਧਨਵੰਤ ਕੁਲਵੰਤ ਪਤਵੰਤ, ਜੀਵਨ ਮੁਕਤ ਜਿਸ ਹਿਰਦੈ ਭਗਵੰਤ। ਓ ਧਨਵੰਤ ਕੁਲਵੰਤ ਪਤਵੰਤ, ਜੀਵਨ ਮੁਕਤ ਜਿਸ ਹਿਰਦੈ ਭਗਵੰਤ, ਜੀਵਨ ਮੁਕਤ ਜਿਸ ਹਿਰਦੈ ਭਗਵੰਤ। ਸਦਾ ਨਮਸਕਾਰ, ਸਦਾ ਨਮਸਕਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ, ਸਦਾ ਨਮਸਕਾਰ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ।
ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਸਦਾ ਨਮਸਕਾਰ, ਸਦਾ ਨਮਸਕਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ, ਸਦਾ ਨਮਸਕਾਰ। ਸਾਰੇ ਜਪੋ, ਕਰੋ ਕਿਰਪਾ ਜੀ। ਸਦਾ ਨਮਸਕਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ, ਸਦਾ ਨਮਸਕਾਰ। ਜਨ ਆਵਨ ਕਾ ਏਕ ਸੁਭਾਉ, ਜਨ ਕੇ ਸੰਗ ਚਿਤ ਆਵੈ ਨਾਉ। ਜਨ ਆਵਨ ਕਾ ਏਕ ਸੁਭਾਉ, ਜਨ ਕੇ ਸੰਗ ਚਿਤ ਆਵੈ ਨਾਉ, ਜਨ ਕੇ ਸੰਗ ਚਿਤ ਆਵੈ ਨਾਉ। ਸਦਾ ਨਮਸਕਾਰ, ਸਦਾ ਨਮਸਕਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ, ਸਦਾ ਨਮਸਕਾਰ, ਸਦਾ ਨਮਸਕਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ, ਸਦਾ ਨਮਸਕਾਰ।
ਆਪ ਮੁਕਤ ਮੁਕਤ ਕਰ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਧੰਨ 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 ਜਨ ਆਇਆ। ਇੱਕ ਵਾਰ ਸਾਰੇ ਉਚਾਰਨ ਕਰੋ, ਸਤਨਾਮ ਸ੍ਰੀ ਵਾਹਿਗੁਰੂ। ਜਦੋਂ ਇਸ ਸੰਸਾਰ ਤੇ ਸੰਸਾਰ ਦੇ ਲੋਕ, ਮਨੁੱਖਤਾ, ਸਮੁੱਚੀ ਮਾਨਵਤਾ ਬਿਮਾਰੀਆਂ ਦੇ ਲਪੇਟ ਵਿੱਚ, ਵਿਕਾਰਾਂ ਦੇ ਲਪੇਟ ਵਿੱਚ ਆ ਜਾਏ ਨੇ ਤੇ ਕੋਈ ਰਸਤਾ ਨਾ ਮਿਲੇ, ਤੇ ਫਿਰ ਉਹ ਅਕਾਲ ਪੁਰਖ ਦੀ ਦਰਗਾਹ ਤੋਂ ਨਾਮ ਜਪਣ ਵਾਲੇ, ਭਗਤੀ ਕਰਨ ਵਾਲੇ, ਬੰਦਗੀ ਕਰਨ ਵਾਲੇ, ਇਬਾਦਤ ਕਰਨ ਵਾਲੇ, ਫਿਰ ਉਹ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਉਹ ਨਾਮ ਜਪਣ ਵਾਲੇ ਮਹਾਂਪੁਰਖਾਂ ਦੀ ਡਿਊਟੀ ਲਗਾਉਂਦੇ ਨੇ, ਤੁਸੀਂ ਜਾਓ, ਸੰਸਾਰ ਭਰਮਾਂ ਦੇ ਵਿੱਚ ਫਸ ਗਿਆ ਤੇ ਸੰਸਾਰ ਜਿਹੜਾ ਹੈ ਭੁੱਲ ਗਿਆ, ਭੁੱਲੜ ਬਣ ਗਏ ਮਨੁੱਖ, ਰੱਬ ਤੋਂ ਮੁਨਕਰ ਹੋ ਗਏ, ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ, ਤੇ ਸੰਸਾਰ ਚੱਕਰਾਂ ਦੇ ਵਿੱਚ ਪੈ ਗਿਆ। ਤੇ ਜਾਓ ਮਹਾਰਾਜ ਉਹਨਾਂ ਨੂੰ ਸਿੱਧੇ ਰਸਤੇ ਤੇ ਪਾਓ। ਤੇ ਫਿਰ ਮਹਾਂਪੁਰਖਾਂ ਦਾ ਪ੍ਰਕਾਸ਼ ਹੁੰਦਾ ਜੀ। ਇੱਕ ਵਾਰ ਉਚਾਰਨ ਕਰੋ, ਸਤਨਾਮ ਸ੍ਰੀ ਵਾਹਿਗੁਰੂ। ਫਿਰ ਜਿਹੜੇ ਮਾਤਾ ਪਿਤਾ ਬੰਦਗੀ ਵਾਲੇ, ਨਾਮ ਜਪਣ ਵਾਲੇ, ਨਾਮ ਜਿਹੜਾ ਨੇ ਇਹ ਸੰਸਾਰ ਦੇ ਵਿੱਚ ਰੌਲਾ ਪਾ ਕੇ ਨਹੀਂ ਜਪਿਆ ਜਾਂਦਾ, ਮਾਫ ਕਰਿਓ। ਮੈਨੂੰ ਬਹੁਤ ਸਾਰੇ ਕਈ ਐਸੇ ਮਿਲਦੇ ਨੇ, ਉਹ ਕਹਿੰਦੇ ਨੇ ਵੀ ਬਾਬਾ ਜੀ ਮੈਂ ਇੰਨਾ ਨਾਮ ਜਪਦਾ, ਮੈਂ ਪੰਜਾਂ ਬਾਣੀਆਂ ਦਾ ਜਾਪ ਕਰਦਾ, ਮੈਂ ਫਿਰ ਹੋਰ ਜਾਪ ਕਰਦਾ, ਮੈਂ ਹੋਰ ਜਾਪ ਕਰਦਾ। ਜਿਹੜੇ ਨਾਮ ਦੇ ਖਜ਼ਾਨੇ ਆ, ਨਾਮ ਜਪਣ ਵਾਲੇ, ਉਹ ਤਾਂ ਕਿਸੇ ਅੱਗੇ ਕਦੇ ਦੱਸਦੇ ਨਹੀਂ, ਪਰਦੇ ਦੇ ਵਿੱਚ। ਨਾਮ ਜਿਹੜਾ ਜਪਣਾ, ਬੰਦਗੀ ਜਿਹੜੀ ਕਰਨੀ ਆ, ਇਬਾਦਤ ਜਿਹੜੀ ਕਰਨੀ ਆ, ਇਹ ਬਿਲਕੁਲ ਛੁਪ ਕੇ ਹੁੰਦੀ ਆ। ਤੇ ਜਦੋਂ ਤੁਹਾਡੀ ਇਬਾਦਤ ਪੂਰੀ ਹੋ ਜਾਏਗੀ ਤੇ ਤੁਸੀਂ ਸੰਸਾਰ ਵਿੱਚ ਪ੍ਰਗਟ ਹੋ ਜਾਓਗੇ। ਉਚਾਰ ਕਰੋ, ਸਤਨਾਮ ਸ੍ਰੀ ਵਾਹਿਗੁਰੂ। ਸੂਰਜ ਕਦੇ ਦੱਸਦਾ ਮੈਂ ਚੜ੍ਹਨ ਲੱਗਾ? ਪਹਿਲਾਂ ਛੁਪਿਆ ਰਹਿੰਦਾ, ਅਲੋਪ ਰਹਿੰਦਾ। ਜਦੋਂ ਕਿਰਨ ਪੈਂਦੀ ਹੈ ਨਾ ਤੇ ਸੰਸਾਰ ਦੇ ਵਿੱਚ ਰੋਸ਼ਨੀ ਪੈਦਾ ਹੋ ਜਾਂਦੀ ਹੈ, ਪਤਾ ਲੱਗ ਜਾਂਦਾ, ਹਰੇਕ ਕਹਿੰਦਾ ਸੂਰਜ ਦੇਵਤਾ ਚੜ੍ਹ ਗਿਆ। ਇਹ ਨਾਮ ਜਪਣੇ ਵਾਲੇ ਦੀ ਨਿਸ਼ਾਨੀਆਂ ਹੁੰਦੀਆਂ ਨੇ, ਬੰਦਗੀ ਕਰਨ ਵਾਲੇ ਦੀ।
ਤੇ ਨਾਮ ਜਪਣ ਵਾਲੇ ਮਾਤਾ ਪਿਤਾ ਜੀ, ਮਾਤਾ ਪ੍ਰੇਮੀ ਜੀ ਤੇ ਪਿਤਾ ਪਾਲਾ ਰਾਮ ਜੀ, ਜਿਨ੍ਹਾਂ ਦੇ ਗ੍ਰਹਿ ਵਿਖੇ ਸੱਚਖੰਡ ਵਾਸੀ ਧੰਨ ਧੰਨ ਬਾਬਾ ਗੋਬਿੰਦ ਦਾਸ ਮਹਾਰਾਜ ਜੀ 108 ਜਿਨ੍ਹਾਂ ਦਾ ਪ੍ਰਕਾਸ਼ ਹੋਇਆ। ਉਚਾਰਨ ਕਰੋ ਸਤਨਾਮ ਸ੍ਰੀ ਵਾਹਿਗੁਰੂ। ਪ੍ਰਕਾਸ਼ ਹੋਇਆ, ਮਾਲਕ ਦੀ ਬਖਸ਼ਿਸ਼ ਹੋ ਗਈ। ਸਤਿਗੁਰਾਂ ਨੇ ਨਾਮ ਜਪਣ ਵਾਲੇ ਇਸ ਸੰਸਾਰ ਤੇ ਭੇਜਿਆ ਵੀ ਭੁੱਲੜ ਇਨਸਾਨਾਂ ਨੂੰ, ਭੁੱਲੜ ਸੰਗਤਾਂ ਨੂੰ ਰਸਤੇ ਤੇ ਪਾਉਣ ਵਾਸਤੇ। ਫਿਰ ਉਹਨਾਂ ਨੇ ਇਹ ਸੰਸਾਰ ਨੂੰ ਦੇਖੋ ਕਿਤਨਾ ਕੁ ਨਾਮ ਨਾਲ ਪਤਾ ਹੀ ਲੱਗਦਾ ਸੰਗਤਾਂ ਨੂੰ ਵੀ ਕਿਤਨੀਆਂ ਕੁ ਸੰਗਤਾਂ ਨਾਮ ਦੇ ਨਾਲ ਜੁੜੀਆਂ, ਕਿਤਨੇ ਕੁ ਮਹਾਂਪੁਰਖਾਂ ਦੇ ਡੇਰੇ ਬਣੇ ਹੋਏ, ਜਿੱਥੇ ਜਾ ਕੇ ਆਸ਼ਰਮ ਬਣੇ, ਜਿੱਥੇ ਜਾ ਕੇ ਸਾਰੇ ਨਤਮਸਤਕ ਹੁੰਦੇ ਔਰ ਆਪਣਾ ਜੀਵਨ ਪਛੜਿਆ ਹੋਇਆ ਜਿਹੜਾ ਜੀਵਨ ਆ ਉਹਨੂੰ ਸੁਧਾਰਦੇ ਆ। ਇਹ ਬਖਸ਼ਿਸ਼ ਹੈ, ਇਹ ਰਹਿਮਤ ਹੈ। ਸੱਚਖੰਡ ਵਾਸੀ ਧੰਨ ਧੰਨ ਬਾਬਾ ਗੋਬਿੰਦ ਦਾਸ ਮਹਾਰਾਜ ਜੀ, ਸੱਚਖੰਡ ਵਾਸੀ 108 ਧੰਨ ਧੰਨ ਬਾਬਾ ਚਮਨਦਾਸ ਜੀ ਮਹਾਰਾਜ, ਗੱਦੀ ਨਸ਼ੀਨ ਬ੍ਰਹਮ ਗਿਆਨੀ 108 ਧੰਨ ਧੰਨ ਬਾਬਾ ਦੇਸਰਾਜ ਜੀ ਮਹਾਰਾਜ, ਜਿਨ੍ਹਾਂ ਦੀ ਬਖਸ਼ਿਸ਼ ਰਹਿਮਤ ਸੰਗਤਾਂ ਦੇ ਵਿੱਚ ਬੜੀ ਕਿਰਪਾ ਮਹਾਂਪੁਰਖਾਂ ਦੀ। ਮਨੁੱਖਤਾ ਨੂੰ ਦਾਤ ਮਿਲਣੀ, ਨਾਮ ਦੇ ਨਾਲ ਜੁੜਨਾ, ਇਹ ਜੀਵਨ ਜਿਹੜਾ ਹੀਰੇ ਵਰਗਾ ਬਣਾਉਣਾ, ਇਹ ਮਹਾਂਪੁਰਖ ਹੀ ਬਣਾ ਸਕਦੇ ਨੇ। ਤੇ ਹਜ਼ੂਰ ਜ਼ਿਕਰ ਕਰਦੇ ਨੇ, ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਸਦਾ ਹੀ ਨਮਸਕਾਰ ਕੀਤੀ। ਪੰਚਮ ਪਾਤਸ਼ਾਹ ਗੁਰੂ ਅਰਜਨ ਮਹਾਰਾਜਾ ਬਖਸ਼ਿਸ਼ ਕਰਦੇ ਨੇ, ਗੁਰੂ ਅਰਜਨ ਦੇਵ ਮਹਾਰਾਜ ਜੀ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਨਾਨਕ ਤਿਸ ਜਨ ਕੋ ਸਦਾ ਨਮਸਕਾਰ।
ਸਦਾ
ਨਮਸਕਾਰ, ਸਦਾ ਨਮਸਕਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ, ਸਦਾ ਨਮਸਕਾਰ, ਸਦਾ ਨਮਸਕਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ, ਸਦਾ ਨਮਸਕਾਰ, ਸਦਾ ਨਮਸਕਾਰ। ਉਚਾਰਨ ਕਰੋ ਸਤਨਾਮ
ਸ੍ਰੀ ਵਾਹਿਗੁਰੂ।